ਕੱਲ ਪਹਿਲਾ ਨਵਰਾਤਰਾ ਸੀ ਮੈਂ ਹਨੂਮਾਨ ਜੀ ਦੇ ਮੰਦਰੋਂ ਆਪਣੀ ਰੁਟੀਨ 'ਚ ਪਾਠ ਕਰਕੇ ਤੇ ਭਗਵਤੀ ਦੇ ਚਰਨਾਂ 'ਚ ਆਇਆ ਸਾਂ ਉੱਥੇ ਕੁਝ ਪੰਨੇ ਧਾਰਮਿਕ ਪੁਸਤਕਾਂ ਦੇ ਮੈਨੂੰ ਪਏ ਨਜ਼ਰ ਆਏ ਤੇ ਮੈਂ ਪੁਜਾਰੀ ਜੀ ਨੂੰ ਪੁੱਛਿਆ ਮੈਂ ਪੁਜਾਰੀ ਜੀ ਇਹ ਕੀ ਹੈ ਕਹਿੰਦਾ ਜੀ ਇਹ ਬਾਹਰੋਂ ਫੁੱਲਾਂ ਵਾਲਿਆਂ ਨੇ ਭੇਜਿਆ ਮੈਂ ਕਿਹਾ ਇਹ ਆਪਾਂ ਨੂੰ ਨਜ਼ਰ ਆ ਗਿਆ ਸੀ ਇਹ ਧਾਰਮਿਕ ਕਿਤਾਬਾਂ ਨੇ ਕਹਿੰਦੇ ਜੀ ਆਗੀਆਂ ਤੇ ਇਸੇ ਕਰਕੇ ਅਸੀਂ ਪਿੱਪਲ ਦੇ ਥੱਲੇ ਰਾਤ ਮੈਂ ਉਹਨਾਂ ਨੂੰ ਚੁੱਕਿਆ ਚੁੱਕ ਕੇ ਤੇ ਮੈਂ ਇਹਨਾਂ ਦੇ ਕੋਲ ਆ ਗਿਆ ਜਦੋਂ ਮੈਂ ਇਹਨਾਂ ਦੇ ਕੋਲ ਆਇਆ ਮੈਂ ਕਿਹਾ ਯਾਰ ਇਹ ਕੀ ਏ ਇਹ ਕੀ ਕਰਦੇ ਪਏ ਹੋ ਕਹਿੰਦਾ ਪਤਾ ਨਹੀਂ ਜੀ ਮੈਂ ਕਿਹਾ ਇੱਕ ਮਿੰਟ ਆਪਣਾ ਪੈਰ ਚੁੱਕਿਓ ਉਹਦੇ ਪੈਰ ਦੇ ਥੱਲੇ ਇਹ ਜਿਹੜਾ ਕਾਗਜ਼ ਪਿਆ ਆ ਸੀ ਕਾਗਜ਼ ਮਤਲਬ ਪੰਨਾ ਇਹ ਅੰਗ ਹੈ ਸਾਡੇ ਧਾਰਮਿਕ ਕਿਤਾਬਾਂ ਦਾ ਅੰਗ ਹੈ ਪੈਰਾਂ ਥੱਲੇ ਚੁੱਕਿਆ ਮੈਂ ਕਿਹਾ ਕੀ ਏ ਕਹਿੰਦਾ ਪਤਾ ਨਹੀਂ ਜੀ ਮੈਂ ਕਿਹਾ ਅਕਲ ਦੇ ਅੰਨੇ ਹੋ ਮੈਂ ਤਾਂ ਹੀ ਕਿਹਾ ਮੈਂ ਕੋਈ ਗਲਤ ਗੱਲ ਨਹੀਂ ਕਹੀ ਮੈਂ ਕਿਹਾ ਅਕਲ ਦੇ ਅੰਨੇ ਹੋ ਭਗਵਦ ਗੀਤਾ ਪਾੜ ਕੇ ਤੋਰ ਦਿੱਤੀ ਜੀ ਕਿਉਂਕਿ ਜਿਹੜੇ ਪਹਿਲੇ ਜਿਹੜੇ ਅੰਗ ਸੀਗੇ ਉਹ ਭਗਵਦ ਗੀਤਾ ਦੇ ਚੌਥੇ ਅਧਿਆਏ ਦੇ ਸੀਗੇ। ਉਹਦੇ ਵਿੱਚ ਸ਼੍ਰੀ ਕ੍ਰਿਸ਼ਨੋ ਬਾਤ ਵੀ ਹੈਗਾ ਸੀ, ਸ਼੍ਰੀ ਅਰਜੁਨੋ ਬਾਤ ਵੀ ਹੈਗਾ ਸੀ ਜਿਹੜਾ ਮੈਂ ਦਰਗਿਆਣਾ ਚੌਂਕੀ ਦੇ ਇੰਚਾਰਜ ਨੂੰ ਦਿੱਤਾ। ਲੇਕਿਨ ਇਸ ਬੰਦੇ ਨੇ ਮੈਨੂੰ ਇੱਕੋ ਗੱਲ ਕਹੀ ਜਾਓ ਜੋ ਕਰਨਾ ਕਰ ਲਓ। ਮੈਂ ਕਿਹਾ ਮੈਂ ਤੇਰੇ ਤੇ ਬੇਅਦਬੀ ਦਾ ਪਰਚਾ ਕਰਾ ਦੂੰਗਾ, ਇਹ ਤੂੰ ਗਲਤ ਕੰਮ ਕਰ ਰਹੇਂ ਆ। ਕਹਿੰਦਾ ਜੋ ਕਰਨਾ ਕਰ ਲਓ। ਕੱਲ ਸਵੇਰ ਤੋਂ ਲੈ ਕੇ ਅੱਜ ਸਵੇਰ ਤੱਕ ਤਿਲ ਹੋਣ ਤੱਕ ਕੋਈ ਕਾਰਵਾਈ ਪ੍ਰਸ਼ਾਸਨ ਵੱਲੋਂ ਪੁਲਿਸ ਵੱਲੋਂ ਨਹੀਂ ਕੀਤੀ ਗਈ। ਮੈਂ ਉਹਨਾਂ ਨੂੰ ਚੌਂਕੀ ਇੰਚਾਰਜ ਨੂੰ ਫੋਨ ਕੀਤਾ 11:30 ਵਜੇ ਦੇ ਅੱਜ ਕਰੀਬ ਮੈਂ ਕਿਹਾ ਜੀ ਕਿੱਥੇ ਹੋ ਕਹਿੰਦੇ ਜੀ ਮੈਂ ਤਾਂ ਦਰਗਹਿਣਾ ਕਮੇਟੀ ਦਫ਼ਤਰ ਬੈਠਾ ਮੈਂ ਕਿਹਾ ਮੈਂ ਤਾਂ ਤੁਹਾਡੀ ਚੌਂਕੀ ਤੁਰਿਆ ਫਿਰਦਾ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਹਿੰਦੇ ਜੀ ਤੁਸੀਂ ਇੱਦਾਂ ਕਰੋ ਅੰਦਰ ਆ ਜਾਓ ਜਿਹੜਾ ਤੁਹਾਨੂੰ ਮੈਂ ਚਲਾ ਗਿਆ ਦੇਖੋ ਜੀ ਇਦਾਂ ਹੈ ਉਦਾਂ ਉਹਨਾਂ ਟਾਲ ਮਟੋਲ ਮੈਂ ਕਿਹਾ ਜੀ ਤੁਹਾਡੇ ਤੇ ਪ੍ਰੈਸ਼ਰ ਹੈ ਕਹਿੰਦਾ ਹਾਂਜੀ ਮੈਂ ਕਿਹਾ ਮੈਨੂੰ ਵੀ 200 ਫੋਨ ਆਇਆ ਤੁਹਾਨੂੰ ਵੀ ਆਇਆ ਹੋਣਾ ਕਹਿੰਦਾ ਜੀ ਸਾਡੇ ਕੋ ਸਾਰਿਆਂ ਨੇ ਤੁਹਾਡਾ ਨੰਬਰ ਮੰਗਿਆ ਤੇ ਅਸੀਂ ਕਿਹਾ ਜੀ ਤੁਸੀਂ ਆਪ ਹੀ ਗੱਲ ਕਰੋ ਹਾਂ ਮੈਨੂੰ ਫੋਨ ਆਏ ਆ ਬਹੁਤ ਸਾਰੇ ਫੋਨ ਆਏ ਆ ਬੜੇ ਬੜੇ ਪੋਲਿਟਿਸ਼ੀਅਨਸ ਦੇ ਆਏ ਆ ਕਾਉਂਸਲਰਸ ਦੇ ਆਏ ਆ ਮੈਂ ਜਦੋਂ ਉਹਨਾਂ ਦੇ ਅੱਗੇ ਸਵਾਲ ਰੱਖਦਾ ਉਹ ਉਸ ਗੱਲ ਤੇ ਚੁੱਪੀ ਸਾਹ ਜਾਂਦੇ ਹੈ ਕਿ ਵੀ ਇਹ ਧਰਮ ਦੀ ਬੇਅਦਬੀ ਹੈ ਜਸਪਾਲ ਘੋੜੂ ਜੀ ਏਸੀਪੀ ਸੈਂਟਰ ਹੈਗੇ ਨੇ ਉੱਥੇ ਮੌਜੂਦ ਸੀ ਇਨਸਪੈਕਟਰ ਮਨਦੀਪ ਸਿੰਘ ਇੱਕ ਮੌਜੂਦ ਸੀ ਇੱਕ ਇਨਸਪੈਕਟਰ ਹਿੰਦੂ ਜੈਂਟਲਮੈਨ ਉਹ ਵੀ ਮੌਜੂਦ ਸੀ ਮੈਂ ਉਹਨਾਂ ਦੇ ਕੋਲ ਗਿਆ ਮੈਨੂੰ ਕਹਿੰਦੇ ਦੱਸੋ ਜੀ ਉਹਨਾਂ ਕੋਈ ਫਾਰਮੈਲਟੀ ਨਹੀਂ ਕੀਤੀ ਗਈ ਬਹਿ ਜਾਓ ਗੱਲ ਕਰ ਲੋ ਦੱਸੋ ਜੀ ਮੈਂ ਆਪਣੀ ਕੁਰਸੀ ਵੜੀ ਤੇ ਬਹਿ ਗਿਆ ਮੈਂ ਕਹਾਂ ਜੀ ਮੈਂ ਕੱਲ ਦੀ ਦਰਖਾਸਤ ਦਤੀ ਹੈ ਅਸੀਂ ਕੋਈ ਕਾਰਵਾਈ ਨਹੀਂ ਕਰਨੀ ਮੈਂ ਸੋਮਦੇਵ ਸ਼ਰਮਾ ਜੀ ਵਾਈਸ ਚੇਅਰਮੈਨ ਸ਼੍ਰੀ ਵੱਡੇ ਅਨੁਮਾਨ ਮੰਦਿਰ ਦੁਰਗਿਆਣਾ ਕਮੇਟੀ ਦੇ ਵਾਈਸ ਚੇਅਰਮੈਨ ਦੇ ਨਾਤੇ ਮੇਰੇ ਕੋਲ ਤਿੰਨ ਜ਼ਿੰਮੇਵਾਰੀਆਂ ਨੇ ਇੱਕ ਵੱਡੇ ਅਨੁਮਾਨ ਜੀ ਦਾ ਵਾਈਸ ਚੇਅਰਮੈਨ ਹੈ ਇੱਕ ਪਿੰਡਾਂ ਦੇ ਵਿੱਚ ਜਿਹੜੇ ਅਤਵਾਦ ਦੇ ਵੇਲੇ ਮੰਦਿਰ ਉੱਜੜ ਗਏ ਸੀ ਉਹਨਾਂ ਦੇ ਪੁਨਰਵਾਸ ਦਾ ਕੰਮ ਕਰਦਾ ਹਾਂ ਸਾਰੇ ਪਿੰਡਾਂ 'ਚ ਔਰ ਤੀਸਰਾ ਜਿਹੜੇ ਇੱਥੇ ਕਾਨੂੰਨ ਨਾਲ ਸੰਬੰਧਿਤ ਕਚਹਿਰੀਆਂ 'ਚ ਮੁਕਦਮੇ ਚੱਲਦੇ ਉਹਦਾ ਵੀ ਵਾਈਸ ਚੇਅਰਮੈਨ ਹੈ ਅਪਣਾ ਜੀ ਕਿ ਕੱਲ ਪਹਿਲਾ ਨਵਰਾਤਰਾ ਸੀ ਮੈਂ ਹਨੂਮਾਨ ਜੀ ਦੇ ਮੰਦਰੋਂ ਆਪਣੀ ਰੁਟੀਨ 'ਚ ਪਾਠ ਕਰਕੇ ਤੇ ਭਗਵਤੀ ਦੇ ਚਰਨਾਂ 'ਤੇ ਆਇਆ ਸਾਂ ਉੱਥੇ ਕੁਝ ਪੰਨੇ ਧਾਰਮਿਕ ਪੁਸਤਕਾਂ ਦੇ ਮੈਨੂੰ ਪਏ ਨਜ਼ਰ ਆਏ ਤੇ ਮੈਂ ਪੁਜਾਰੀ ਜੀ ਨੂੰ ਪੁੱਛਿਆ ਮੈਂ ਪੁਜਾਰੀ ਜੀ ਇਹ ਕੀ ਹੈ ਕਹਿੰਦਾ ਜੀ ਇਹ ਬਾਹਰੋਂ ਫੁੱਲਾਂ ਵਾਲਿਆਂ ਨੇ ਭੇਜਿਆ ਹੈ ਫੁੱਲ ਲਪੇਟ ਕੇ ਸੇਰੇ ਲਪੇਟ ਕੇ ਉਹਨਾਂ ਨੇ ਭੇਜਿਆ ਮੈਂ ਕਿਹਾ ਇਹ ਆਪਾਂ ਨੂੰ ਨਜ਼ਰ ਆ ਗਿਆ ਸੀ ਇਹ ਧਾਰਮਿਕ ਕਿਤਾਬਾਂ ਨੇ ਕਹਿੰਦੇ ਜੀ ਆਗੀਆਂ ਤੇ ਇਸੇ ਕਰਕੇ ਅਸੀਂ ਪਿੱਪਲ ਦੇ ਥੱਲੇ ਰੱਖ ਦਤੀਆਂ ਮੈਂ ਉਹਨਾਂ ਨੂੰ ਚੁੱਕਿਆ ਚੁੱਕ ਕੇ ਤੇ ਮੈਂ ਇਹਨਾਂ ਦੇ ਕੋਲ ਆ ਗਿਆ ਜਦੋਂ ਮੈਂ ਇਹਨਾਂ ਦੇ ਕੋਲ ਆਇਆ ਮੈਂ ਕਿਹਾ ਯਾਰ ਇਹ ਕੀ ਏ ਇਹ ਕੀ ਕਰਦੇ ਪਏ ਹੋ ਕਹਿੰਦਾ ਪਤਾ ਨਹੀਂ ਜੀ ਮੈਂ ਕਿਹਾ ਇੱਕ ਮਿੰਟ ਆਪਣਾ ਪੈਰ ਚੁੱਕਿਓ ਉਹਦੇ ਪੈਰ ਦੇ ਥੱਲੇ ਇਹ ਜਿਹੜਾ ਕਾਗਜ਼ ਪਿਆ ਆ ਸੀ ਕਾਗਜ਼ ਮਤਲਬ ਪੰਨਾ ਇਹ ਅੰਗ ਹੈ ਸਾਡੇ ਧਾਰਮਿਕ ਕਿਤਾਬਾਂ ਦਾ ਅੰਗ ਹੈ ਇਹ ਉੱਥੇ ਪਿਆ ਸੀ ਮੈਂ ਉਹਦੇ ਪੈਰਾਂ ਥੱਲੇ ਚੁੱਕਿਆ ਮੈਂ ਕਿਹਾ ਕੀ ਹੈ ਕਹਿੰਦਾ ਪਤਾ ਨਹੀਂ ਜੀ ਮੈਂ ਕਿਹਾ ਅਕਲ ਦੇ ਅੰਨੇ ਹੋ ਮੈਂ ਤਾਂ ਹੀ ਕਿਹਾ ਮੈਂ ਕੋਈ ਗਲਤ ਗੱਲ ਨਹੀਂ ਕਹੀ ਮੈਂ ਕਿਹਾ ਅਕਲ ਦੇ ਅੰਨੇ ਹੋ ਭਗਵਦ ਗੀਤਾ ਪਾੜ ਕੇ ਤੋਰ ਦਿੱਤੀ ਜੀ ਕਿਉਂਕਿ ਜਿਹੜੇ ਪਹਿਲੇ ਜਿਹੜੇ ਅੰਗ ਸੀਗੇ ਉਹ ਭਗਵਦ ਗੀਤਾ ਦੇ ਚੌਥੇ ਅਧਿਆਏ ਦੇ ਸੀਗੇ। ਉਹਦੇ ਵਿੱਚ ਸ਼੍ਰੀ ਕ੍ਰਿਸ਼ਨੋ ਬਾਤ ਵੀ ਹੈਗਾ ਸੀ, ਸ਼੍ਰੀ ਅਰਜੁਨੋ ਬਾਤ ਵੀ ਹੈਗਾ ਸੀ ਜਿਹੜਾ ਮੈਂ ਦਰਗਿਆਣਾ ਚੌਂਕੀ ਦੇ ਇੰਚਾਰਜ ਨੂੰ ਦਿੱਤਾ। ਲੇਕਿਨ ਇਸ ਬੰਦੇ ਨੇ ਮੈਨੂੰ ਇੱਕੋ ਗੱਲ ਕਹੀ ਜਾਓ ਜੋ ਕਰਨਾ ਕਰ ਲਓ। ਮੈਂ ਕਹਾ ਮੈਂ ਤੇਰੇ ਤੇ ਬੇਅਦਬੀ ਦਾ ਪਰਚਾ ਕਰਾ ਦੂੰਗਾ ਕਿ ਤੂੰ ਗਲਤ ਕੰਮ ਕਰ ਰਹੇਂ ਆ। ਕਹਿੰਦਾ ਜੋ ਕਰਨਾ ਕਰ ਲਓ। ਕਹਿੰਦਾ ਠੀਕ ਹੈ ਜੀ ਮੈਂ ਚਲਾ ਗਿਆ ਮੈਂ ਜਾ ਕੇ ਅੰਦਰ ਕਮੇਟੀ ਦਫ਼ਤਰ ਬੈਠ ਕੇ ਦਰਖਾਸਤ ਲਿਖੀ ਚੌਂਕੀ ਇੰਚਾਰਜਿੰਗ ਬਣਾਇਆ ਸਾਰੇ ਕਾਗ ਜਿਹੜੇ ਅੰਗ ਦਿਖਾ ਉਸ ਤੋਂ ਬਾਅਦ ਆਂਗਲ ਜਾ ਕੇ ਮੈਂ ਹੋਰ ਦਿੱਤੇ ਆ ਉਹ ਉਹਨਾਂ ਨੇ ਉੱਥੇ ਆਪਣੀ ਅਲਮਾਰੀ 'ਚ ਇੱਕ ਵਸਤਰ ਦੇ ਵਿੱਚ ਰੱਖੇ ਆ ਸਾਹਮ ਕੇ ਔਰ ਉਹਨਾਂ ਨੂੰ ਮੈਂ ਤਰਖਾਸ ਦਿੱਤੀ ਕੱਲ ਸਵੇਰ ਤੋਂ ਲੈ ਕੇ ਅੱਜ ਸਵੇਰ ਤੱਕ ੱਿਲ ਹੋਣ ਤੱਕ ਕੋਈ ਕਾਰਵਾਈ ਪ੍ਰਸ਼ਾਸਨ ਵੱਲੋਂ ਪੁਲਿਸ ਵੱਲੋਂ ਨਹੀਂ ਕੀਤੀ ਗਈ ਮੈਂ ਉਹਨਾਂ ਨੂੰ ਚੌਂਕੀ ਇੰਚਾਰਜ ਨੂੰ ਫੋਨ ਕੀਤਾ ਸਾਢੇ 11:15 ਵਜੇ ਦੇ ਅੱਜ ਕਰੀਬ ਮੈਂ ਕਿਹਾ ਜੀ ਕਿੱਥੇ ਹੋ ਕਹਿੰਦੇ ਜੀ ਮੈਂ ਤਾਂ ਦਰਗਹਿਣਾ ਕਮੇਟੀ ਦਫ਼ਤਰ ਬੈਠਾ ਮੈਂ ਕਿਹਾ ਮੈਂ ਤਾਂ ਤੁਹਾਡੀ ਚੌਂਕੀ ਤੁਰਿਆ ਫਿਰਦਾ ਉਹਨਾਂ ਨੇ ਮੈਨੂੰ ਗੱਲ ਕਹੀ ਕਹਿੰਦੇ ਜੀ ਤੁਸੀਂ ਇੱਦਾਂ ਕਰੋ ਅੰਦਰ ਆ ਜਾਓ ਜਨਾ ਦੋ ਵੜ ਮੈਂ ਚਲਾ ਗਿਆ ਦੇਖੋ ਜੀ ਇਦਾਂ ਉਦਾਂ ਉਹਨਾਂ ਟਾਲਮਟੋਲ ਮੈਂ ਕਿਹਾ ਤੁਹਾਡੇ ਤੇ ਪ੍ਰੈਸ਼ਰ ਹੈ ਕੰਦਾ ਹਾਂਜੀ ਮੈਂ ਕਿਹਾ ਮੈਨੂੰ ਵੀ 200 ਫੋਨ ਆਇਆ ਤੁਹਾਨੂੰ ਹੀ ਆਇਆ ਹੋਣਾ ਕੰਦਾ ਜੀ ਸਾਡੇ ਕੋਲ ਸਾਰਿਆਂ ਨੇ ਤੁਹਾਡਾ ਨੰਬਰ ਮੰਗਿਆ ਤੇ ਅਸੀਂ ਕਿਹਾ ਜੀ ਤੁਸੀਂ ਆਪ ਹੀ ਗੱਲ ਕਰ ਲਓ ਮੈਂ ਕਿਹਾ ਹਾਂ ਮੈਨੂੰ ਫੋਨ ਆਏ ਆ ਬਹੁਤ ਸਾਰੇ ਫੋਨ ਆਏ ਆ ਬੜੇ ਬੜੇ ਪੋਲਿਟਿਸ਼ੀਅਨਸ ਦੇ ਆਏ ਆ ਕਾਉਂਸਲਰਸ ਦੇ ਆਏ ਆ ਮੈਂ ਜਦੋਂ ਉਹਨਾਂ ਦੇ ਅੱਗੇ ਸਵਾਲ ਰੱਖਦਾ ਉਹ ਉਸ ਗੱਲ ਦੇ ਚੁੱਪੀ ਸਾਹ ਜਾਂਦੇ ਕਿ ਵੀ ਇਹ ਧਰਮ ਦੀ ਬੇਅਦਬੀ ਹੈ ਮੈਨੂੰ ਕਹਿੰਦੇ ਜੀ ਸਾਡੇ ਡਿਪਟੀ ਸਾਹਿਬ ਆਣ ਵਾਲੇ ਆ ਤਾਂ ਤੁਸੀਂ 10 ਮਿੰਟ ਰੁਕੋ ਤੇ ਉਹਨਾਂ ਨੂੰ ਮਿਲ ਕੇ ਇਨ ਬਿਟਵੀਨ ਉਹਨਾਂ ਨੇ ਚੌਂਕੀ ਫੋਨ ਕੀਤਾ ਜਾਂ ਚੌਂਕੀ ਉਹਨਾਂ ਨੂੰ ਫੋਨ ਆਇਆ ਉਹ ਕਹਿੰਦੇ ਡਿਪਟੀ ਸਾਹਿਬ ਉੱਥੇ ਆਫਿਸ 'ਚ ਬੈਠੇ ਤੁਸੀਂ ਆ ਜਾਓ ਮੈਂ ਚਲਾ ਗਿਆ ਜਸਪਾਲ ਭੋੜੂ ਜੀ ਏਸੀਪੀ ਸੈਂਟਰ ਹੈਗੇ ਨੇ ਉੱਥੇ ਮੌਜੂਦ ਸੀ ਇਨਸਪੈਕਟਰ ਮਨਦੀਪ ਸਿੰਘ ਇੱਕ ਮੌਜੂਦ ਸੀ ਇੱਕ ਇਨਸਪੈਕਟਰ ਹਿੰਦੂ ਜੈਂਟਲਮੈਨ ਉਹ ਵੀ ਮੌਜੂਦ ਸੀ ਮੈਂ ਉਹਨਾਂ ਦੇ ਕੋਲ ਗਿਆ ਮੈਨੂੰ ਕਹਿੰਦੇ ਦੱਸੋ ਜੀ ਉਹਨਾਂ ਕੋਈ ਫਾਰਮੈਲਟੀ ਨਹੀਂ ਕੀਤੀ ਗਈ ਬਹਿ ਜਾਓ ਗੱਲ ਕਰ ਲੋ ਦੱਸੋ ਜੀ ਮੈਂ ਆਪੀ ਕੁਰਸੀ ਬੜੀ ਤੇ ਬਹਿ ਗਿਆ ਮੈਂ ਕਹਾਂ ਜੀ ਮੈਂ ਕੱਲ ਦੀ ਦਰਖਾਸਤ ਦਿੱਤੀ ਹੈ ਅਸੀਂ ਕੋਈ ਕਾਰਵਾਈ ਨਹੀਂ ਕਰਨੀ ਮੈਂ ਕਿਹਾ ਯੋ ਕਿਉਂ ਨਹੀਂ ਜੀ ਅਸੀਂ ਦਰਗਿਆਣਾ ਪਰਮਿਸਸਸ ਦੇ ਅੰਦਰ ਕੁਝ ਹੋਏਗਾ ਤੇ ਕਾਰਵਾਈ ਨਹੀਂ ਕਰਨੀ ਮੈਂ ਕਿਹਾ ਜੀ ਉਹ ਕਿਉਂ ਇਹ ਜੀ ਸਾਨੂੰ ਦਰਗਿਆਣਾ ਕਮੇਟੀ ਕਹੇਗੀ ਤੇ ਅਸੀਂ ਕਰਾਂਗੇ ਤੇ ਮੈਂ ਕਿਹਾ ਤੁਹਾਨੂੰ ਦਰਗਿਆਣਾ ਕਮੇਟੀ ਨੇ ਨਾ ਕੀਤੀ ਐ ਇਹ ਨਹੀਂ ਜੀ ਅਸੀਂ ਕਰਨੀ ਨਹੀਂ ਅਸੀਂ ਕਾਰਵਾਈ ਨਹੀਂ ਕਰਨੀ ਮੈਂ ਕਿਹਾ ਜੀ ਕਿਉਂ ਨਹੀਂ ਕਰਨੀ ਦੇਖੋ ਜੀ ਤੁਸੀਂ ਸਮਝਦੇ ਹੋ ਸਿਆਣੇ ਹੋ ਮੈਂ ਕਿਹਾ ਹਾਂ ਬਿਲਕੁਲ ਸਿਆਣਾ ਪੜਿਆ ਲਗਿਆ ਅਨਪੜਣੀ ਐ ਪੜ੍ਹ ਲਿਖ ਕੇ ਸੋਚ ਕੇ ਸਮਝ ਕੇ ਦਰਖਾਸਤ ਦਿੱਤੀ ਐ ਮੈਂ ਕਿਤੇ মিডিਆ 'ਚ ਨਹੀਂ ਗਿਆ ਕੋਈ ਹੱਲਾ ਗੁੱਲਾ ਨਹੀਂ ਕੀਤਾ ਕੋਈ ਜਾ ਸੰਸਥਾਵਾਂ ਨੂੰ ਨਹੀਂ ਬੁਲਾਇਆ ਕਿਉਂਕਿ ਮੇਰਾ ਇਹ ਪ੍ਰੋਗਰਾਮ ਨਹੀਂ ਹੈ ਮੇਰਾ ਪ੍ਰੋਗਰਾਮ ਤਾਂ ਇਹ ਹੈ ਕਿ ਤੁਸੀਂ ਇੱਕ ਬੰਦਾ ਧਰਮ ਦੀ ਬੇਅਦਵੀ ਕਰਦਾ ਪਿਆ ਉੱਤੇ ਕਾਰਵਾਈ ਕਰੋ ਕਹਿੰਦੇ ਜੀ ਅਸੀਂ ਨਹੀਂ ਕਰਨੀ ਜਿੰਨਾ ਚਿਰ ਸਾਨੂੰ ਪ੍ਰਧਾਨ ਨਹੀਂ ਕਹਿੰਦੀ ਤੁਸੀਂ ਇਹ ਦਰਖਾਸਤ ਲਿਖ ਕੇ ਦਿਓ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਨੂੰ ਦੁਰਗਿਆਣਾ ਕਮੇਟੀ ਦੇ ਵੇ ਸਾਨੂੰ ਫਿਰ ਅਸੀਂ ਸੋਚਾਂਗੇ ਮੈਂ ਕਹਾਂ ਜੀ ਉਹ ਦੀ ਸੋਚੋ ਨਾ ਸੋਚੋ ਮੈਂ ਦਰਖਾਸਤ ਤੁਹਾਨੂੰ ਦਿੱਤੀ ਹੈ ਤੁਸੀਂ ਕਾਰਵਾਈ ਕਰਨੀ ਕਰੋ ਨਹੀਂ ਕਰਨੀ ਨਾ ਕਰੋ ਲੇਕਿਨ ਮੈਂ ਹੋਣੇ ਗੱਲ ਸਮਾਜ 'ਚ ਲੈ ਜਾਊਂਗਾ ਪਰ ਭਾਈ ਸਮਝ ਦੇ ਨਾ ਦਾਬਾ ਕੋਈ ੱਡਾ ਬੇਵਕੂਫ ਨਹੀਂ ਕਿ ਕਵਾੜੀਆਂ ਨੂੰ ਦੇ ਦੇ ਕੋਈ ੱਡਾ ਅਕਲ ਦਾ ਆਨਾ ਨਹੀਂ ਇਹ ਸਮਝ ਅੱਜ ਤੁਸੀਂ ਸਮਝਦੇ ਹੋਗੇ ਗੁਟਕਾ ਸਾਹਿਬ ਕੋਈ ਦੇ ਦੂਗਾ ਕਵਾੜ ਜੇ ਕਿਸੇ ਕਵਾੜੀਆਂ ਨੂੰ ਦੇ ਦੂਗਾ ਸ਼੍ਰੀ ਮਾਰਗ ਮਹਾਮਤ ਭਗਵਤ ਗੀਤਾ ਜਿਹੜੀ ਹੈ ਉਹ ਕਵਾੜ ਜੇ ਦੇ ਦੂਗਾ ਨਿੱਤੇ ਪੂਜਾ ਪ੍ਰਕਾਸ਼ ਜਿਹੜੀ ਉਹ ਕਵਾੜ ਜੇ ਦੇ ਦੂਗਾ ਕਵਾੜ ਜੇ ਦਿੱਤੀ ਕਵਾੜ ਜੇ ਲਿੱਤੀ ਗੱਲ ਬਕਵਾਸ ਹੈ ਇਹ ਇਹਨਾਂ ਨੇ ਆਪ ਇਹ ਨਵੀਂ ਆ ਬਿਲਕੁਲ ਨਵੀਂ ਪ੍ਰਿੰਟਡ ਬਾਗਵਦ ਗੀਤਾ ਇਹ ਉਹ ਪਾੜ ਕੇ ਤੇ ਇਹਨਾਂ ਨੇ ਉਹ ਫੁੱਲ ਲਪੇਟੇ ਪੁਸ਼ਪਲ ਭੇਟੇ ਸਿਰੇ ਲਪੇਟੇ ਤੇ ਭੇਜ ਦਿੱਤੇ ਲੋਕਾਂ ਦੇ ਪੈਰਾਂ ਜਿ ਆਏ ਖੁਦ ਇਹਦੇ ਪੈਰਾਂ ਥੱਲੇ ਮੈਂ ਕੱਢੇ ਮੈਂ ਦੁਕਾਨਦਾਰ ਦੇ ਪੈਰਾਂ ਥੱਲੇ ਇਹ ਇਹ ਜਿਹੜੇ ਅੰਗ ਆ ਉਹ ਕੱਢੇ ਆ ਕੀ ਸਮੇਂ ਤੇ ਕਾਂਗਰਸ ਸਟਾਰਟ ਆਇਆ ਦੇਖੋ ਇਹ ਲੰਬੇ ਸਮੇਂ ਦੀ ਗੱਲ ਨਹੀਂ ਹੈ ਇਹ ਕੱਲ ਹੀ ਕਾੰਡ ਹੋਇਆ ਜਾਂ ਅਸੀਂ ਇਹ ਕਹਿ ਲਈਏ ਕਿ ਕੱਲ ਹੀ ਸਾਡੇ ਧਿਆਨ 'ਚ ਆਇਆ ਕਾਸੀ ਮੂਰਖਤਾ ਜੇ ਨੇ ਕੱਲ ਕੀਤੀ ਇਹਨੇ ਪਹਿਲਾਂ ਵੀ ਕੀਤੀ ਹੋਏਗੀ। ਦੰਦ ਉਸਕੇ ਬੇਅਦ ਵੀ ਕਿ ਹੋਰ ਬੇਅਦ ਵੀ ਹੈ। ਉਹ ਤੁਹਾਡੇ ਵੱਲ ਹੋਰ ਕਿ ਜਥੇਬੰਦੀ ਨਾਲ ਸਬੰਧ ਹੈ? ਮੈਂ ਦੇਖੋ ਕਿਸੇ ਜਥੇਬੰਦੀ ਨੂੰ ਕੋਈ ਅਪੀਲ ਨਹੀਂ ਕੀਤੀ। ਮੈਂ ਆਪ ਸਨਾਤਨੀ ਆ। ਆਪ ਹਨੂਮਾਨ ਜੀ ਦਾ ਭਗਤ ਆ। ਆਪ ਮੈਂ ਹਿੰਦੂ ਧਰਮ ਦਾ ਉਪਾਸਕ ਆ। ਆਮ ਮੈਂ ਭਗਵਤੀ ਦਾ ਉਪਾਸਕ ਆ। ਮੈਂ ਭਗਵਾਨ ਕ੍ਰਿਸ਼ਨ ਦਾ ਉਪਾਸਕ ਆ। ਮੈਂ ਗੀਤਾ ਨੂੰ ਜਾਣਦਾ ਗੀਤਾ ਨੂੰ ਪੜਦਾ ਗੀਤਾ ਨੂੰ ਸਮਝਦਾ। ਸ਼੍ਰੀਮਦ ਭਗਵਦ ਗੀਤਾ ਦਾ ਅਰਥ ਕੀ ਹੈ? ਜਿਹੜੀ ਸਾਨੂੰ ਜੀਵਨ ਦਾ ਜਥਾਰਥ ਸਿਕਾਂਦੀ ਹੈ। ਜਿਹੜੀ ਸਾਨੂੰ ਕਰਮ ਕਰਨਾ ਸਿਖਾਉਂਦੀ ਹੈ ਜਿਹੜੀ ਸ਼੍ਰੀਮਦ ਭਗਵਦ ਗੀਤਾ ਸਾਨੂੰ ਕਹਿੰਦੀ ਹੈ ਕਰਮਨਿਵਾ ਅਧਿਕਾਰਸਤੇ ਮਾ ਫਲੇਸ਼ੂ ਕਦਾਚਨ ਅੱਗੇ ਇਹ ਵਾ ਸ਼ਲੋਕ ਹੈ ਮਾ ਕਰਮਫਲਹਿ ਤੂ ਭੂਰਮਾਤੇ ਸੰਗੋਸਤਵ ਕਰਮਾਣੀ ਉਸ ਗੀਤਾ ਭਗਵਦ ਗੀਤਾ ਨੂੰ ਉਸ ਸ਼੍ਰੀਕ੍ਰਿਸ਼ਨ ਦੇ ਆਵਾਜ਼ ਨੂੰ ਮੈਂ ਕਿਉਂ ਬੋਲ ਸਕਦਾ ਮੈਂ ਕਿਸੇ ਦੀ ਸ਼ਰਨ ਚ ਕਿਉਂ ਜਾਊਂਗਾ ਮੈਂ ਭਗਵਾਨ ਦੀ ਸ਼ਰਨ 'ਚ ਜਾਂ ਭਗਵਾਨ ਦੀ ਸ਼ਰਨ 'ਚ ਰਹਿ ਕੇ ਗੱਲ ਕਰੂੰਗਾ ਭਗਵਾਨ ਮੇਰੇ ਰક્ષਕ ਹੈ ਮੇਰੀ ਰੱਖਿਆ ਭਗਵਾਨ ਨੇ ਕਰਨੀ ਹੈ ਮੈਂ ਕਿਸੇ ਸੰਸਥਾ ਨੂੰ ਨਹੀਂ ਕਹਿੰਦਾ ਜਿਹੜੀ ਇਹ ਸੰਸਥਾ ਸੁਣਨਗੀਆਂ ਜਿਨ੍ਹਾਂ ਦਾ ਮਨਕ ਝੋਲੇਗਾ ਜਿਹੜੇ ਲੋਕ ਆਪਣੇ ਆਪ ਨੂੰ ਸਨਾਤਨੀ ਸਮਝਦੇ ਹੋਣਗੇ ਜਿਹੜੇ ਲੋਕ ਆਪਣੇ ਆਪ ਨੂੰ ਧਾਰਮਿਕ ਸਮਝਦੇ ਹੋਣਗੇ ਉਹ ਆਪਣੇ ਆਪ ਇਸ ਬੰਦੇ ਦੇ ਬੂਏ ਅੱਗੇ ਬਹਿ ਜਾਣਗੇ ਆਪ ਬੈਠ ਜਾਣਗੇ ਤੇ ਬੂਏ ਦੇ ਅੱਗੇ ਉਹ ਆਪ ਲਾ ਲੋਕਾਂ ਦੇ ਬੂਏ ਅੱਗੇ ਬੈਠ ਜਾਣਗੇ ਜਿਹੜੇ ਇਸ ਕਾਰਵਾਈ ਨੂੰ ਰੋਕਣਾ ਚਾਹੁੰਦੇ ਆ ਇਹ ਪ੍ਰਸ਼ਾਸਨ ਕਾਰਵਾਈ ਨਹੀਂ ਕਰਦੀ ਅਗਲਾ ਸਟੈਪ ਤੁਹਾਡਾ ਕੀ ਹੈ ਅਗਲਾ ਪ੍ਰਸ਼ਾਸਨ ਨੂੰ ਫਿਰ ਕਾਰਵਾਈ ਦੇਖਣੀ ਪੈਗੀ ਨਾ ਪ੍ਰਸ਼ਾਸਨ ਇਹ ਮੈਂ ਉਹ ਲੀਡਰ ਨਹੀਂ ਆ ਕਿ ਜਿਹੜਾ ਮੀਡੀਆ ਦੇ ਪਿੱਛੇ ਘੁੰਮਦਾ ਆ ਜਾਂ ਜਿਹਨੂੰ ਮੀਡੀਆ ਦੀ ਤਰਕਾਰ ਹੈ ਮੀਡੀਆ ਇੱਕ ਬੜਾ ਵੱਡਾ ਅਜਰੀਆ ਹੈ ਆਪਣੀ ਗੱਲ ਨੂੰ ਸਮਾਜ ਦੇ ਅੰਦਰ ਪਹੁੰਚਾਉਂਦਾ ਆਪਣੀ ਗੱਲ ਨੂੰ ਪ੍ਰਸ਼ਾਸਨ ਦੇ ਅੰਦਰ ਪਹੁੰਚਾਉਂਦਾ ਮੀਡੀਆ ਲੋਕੀ ਫੇਮ ਅੰਗਰੁੰਦੇ ਆ ਮੈਂ ਫੇਮ ਅੰਗਰ ਨਹੀਂ ਆ ਤੁਹਾਡੇ ਜੋ ਬਹੁਤ ਸਾਰੇ ਮੀਡੀਆ ਵਾਲੇ ਮੈਨੂੰ ਜਾਣਦੇ ਮੈਂ 7 ਸਾਲ ਮੀਡੀਆ ਦਾ ਬੀਜੇਪੀ ਦਾ ਇੰਚਾਰਜ ਰਿਆ ਲੇਕਿਨ ਮੈਂ ਕਦੀ ਆਪਣੀ ਫੋਟੋ ਕਜਾਨ ਵਾਲੀ ਨਹੀਂ ਜਾਂਦਾ ਨਾ ਮੈਨੂੰ ਫੋਟੋ ਦੀ ਲੋੜ ਹੈ ਮਸਲਾ ਇਹ ਹੈ ਕਿ ਇਹਨਾਂ ਨੇ ਧਾਰਮਿਕ ਤੌਰ ਤੇ ਬੇਅਦਬੀ ਕੀਤੀ ਹੈ ਸ਼੍ਰੀਮਦ ਭਾਗਵਤ ਗੀਤਾ ਨੂੰ ਫਾੜਿਆ ਹੈ ਸ਼੍ਰੀਮਦ ਭਗਵਦ ਗੀਤਾ ਦੇ ਅੰਗ ਫਾੜ ਕੇ ਪੈਰਾਂ 'ਚ ਲਿਆ ਜਿਹੜੀ ਨਾ ਕਾਬਲੇ ਬਰਦਾਸ਼ਤ ਵੈਰੀਫਾਈ ਕਰ ਰਹੇ ਆ ਜੀ ਸੀਨੀਅਰ ਅਫਸਰਾਂ ਦੇ ਧਿਆਨ ਚ ਲੈਂਦਾ ਜਿਆਦਾ ਜੀ ਇਹਦੇ ਵੱਲੋਂ ਕੰਪਲੇਨਟ ਆਈ ਕਵਲੋ ਕੰਪਲੇਨਟ ਦਾ ਸੌਮਦੇਵ ਮਿੱਤੀ ਸੌਮਦੇਵ ਸ਼ਰਮਾਈ ਨੇ ਬਾਕੀ ਵੈਰੀਫਾਈ ਕਰਨਾ ਸਰ ਜੀ ਤੇਰੇ ਵੱਲੋਂ ਕੀ ਕਿਹਾ ਗਿਆ ਜੀ ਕੰਪਲੇਨਟ ਹੈ ਕਿਸੇ ਖਿਲਾਫ ਵੀ ਵੈਰੀਫਾਈ ਕਰ ਰਹੇ ਆ ਜੀ